ਕਾਕਾ ਆਵਾਜ਼ ਨਹੀਂ ਦੇ ਦਿੰਦਾ ਮੈਨੂੰ, ਆਵਾਜ਼ ਨਹੀਂ ਦੇ ਰਿਹਾ ਕਾਕਾ, ਮੈਂ ਤਾਂ ਰੁੱਸ ਕੇ ਚਲ ਗਿਆ।
ਕੀ ਨਾਮ ਤੁਹਾਡਾ?
ਮਿੰਦਰ ਸੀ।
ਤੁਹਾਡੇ ਬੇਟੇ ਨਾਲ ਕੀ ਗੱਲਬਾਤ ਹੋਈ?
ਇਹ ਜੀ ਮੈਂ ਉਸ ਚ ਬਹਿੰਦਾ ਸੀ ਤੇ ਉਹ ਤਿੰਨ ਚਾਰ ਤਿੰਨਾਂ ਕੁ ਮਹੀਨੇ ਜੀ ਇਹ ਟੀਕਾ ਟਾਕਾ ਲਾਉਣ ਲੱਗ ਪਿਆ।
ਹਾਂਜੀ। ਅੱਛਾ।
ਹਾਂਜੀ।
ਤੇ ਇਹਦੀ ਜਿਹੜੀ ਡੈਥ ਹੋਈ, ਉਹਦਾ ਕੀ ਕਾਰਨ ਹੈ?
ਪਤਾ ਨਹੀਂ ਲੱਗਾ ਇਹਦੇ ਸਾਨੂੰ ਤੇ ਘਰ ਆਣ ਕੇ ਇੱਥੇ ਆ ਗਿਆ।
ਡੈਥ ਘਰੇ ਹੋਈ ਕਿ ਬਾਹਰ ਕਿਤੇ ਹੋਈ, ਜਿੱਥੇ ਟੀਕਾ ਟੂਕਾ ਲਾਇਆ ਨੇ?
ਦੇ ਬਾਹਰੋਂ ਡਿੱਗਦਾ ਤੇ ਆ ਗਿਆ ਘਰ, ਘਰ ਆਣ ਕੇ ਲੰਮੇ ਪੈ ਗਿਆ।
ਹਾਂਜੀ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਆਇਆ ਸੀ?
ਹਾਂਜੀ।
ਕੀ ਉਹਨਾਂ ਕੋਲ ਕਾਰਵਾਈ ਕੀਤੀ ਹੈ?
ਕਾਰਵਾਈ ਕਰ ਗਏ ਸਾਰੀ।
ਆਪਾਂ ਕੀ ਮੰਗ ਕੀ ਕਰਦੇ ਹਾਂ, ਜਿਹੜੇ ਹੋਰ ਨੌਜਵਾਨ ਜਿਹੜੇ ਇਸ ਵੇਲੇ ਨਸ਼ੇ ਦੇ ਦਲਦਲ ਵਿੱਚ ਫਸੇ, ਕੀ ਮੰਗ ਕਰਦੇ ਆਪਾਂ?
ਹਾਂਜੀ, ਉਹ ਬਾਜਾਂ ਆਣ ਕੇ ਸਾਰੇ।
ਲੱਗਦਾ ਪੁਲਿਸ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਨਸ਼ਾ ਸੌਦਾ ਕਰਨ?
ਕਰਨ ਵਾਲੀ ਚਾਹੀਦੀ ਆ ਜੀ। ਮੈਂ ਤਾਂ ਰਾਤੀ ਕਿਹਾ ਸੀ ਉਹਨਾਂ ਨੂੰ ਵੀ ਇੱਥੋਂ ਚਾਰ ਗੇੜੇ ਲਾਇਆ ਕਰੋ ਤੁਸੀਂ, ਇੱਕ ਗੇੜਾ ਲਾ ਕੇ ਦੌੜ ਜਾਂਦੇ ਜੀ।
ਹਾਂਜੀ। ਹੂੰ।
ਹਾਂਜੀ, ਚਾਰ ਪੰਜ ਗੇੜੇ ਲਾਇਆ ਕਰੋ, ਦੂਜੇ ਤੇ ਵੱਜ ਜਾਣ।
ਅੱਛਾ।
ਪੀਣ ਵਾਲਿਆਂ ਨੂੰ ਫੜੀ ਜਾਂਦੇ ਆ, ਉੱਥੇ ਹਜ਼ਾਰ ਰੁਪਇਆ ਲੈ ਕੇ ਉੱਥੇ ਛੱਡ ਦਿੰਦੇ ਆ।
ਆਹੋ,
ਪੀਣ ਵਾਲੇ ਜਿਹੜੇ ਵੇਚਣ ਵਾਲੇ ਉਹ ਫੇਰ ਕੰਧਾਂ ਨਾਲ ਲੱਗੇ ਹੁੰਦੇ ਆ, ਉਹਨਾਂ ਨੂੰ ਕੋਈ ਫੜਦਾ ਨਹੀਂ ਹੈ ਜੀ।
ਉੱਥੇ ਛੱਡ ਦਿੰਦੇ ਨੇ। ਆਹ।
ਤੇ ਜਿਹੜੇ ਵੀਰ ਦੀ ਡੈਥ ਹੋਈ ਹੈ, ਕੀ ਇਹਦਾ ਨਾਮ ਹੈ ਤੇ ਕੀ ਗੱਲਬਾਤ ਹੋਈ ਹੈ?
ਅਜੇ ਮਸੀਹ ਜੀ, ਚਾਰ ਸਾਲ ਉਮਰ, ਅਠਾਰਾਂ ਸਾਲ ਉਮਰ ਹੈ ਸਾਰੀ।
ਹਾਂਜੀ। ਹਾਂਜੀ।
ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਤੇ ਟੀਕੇ ਲਾਉਣ ਦੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਹੂੰ।
ਇੱਕ ਦਿਨ ਆਉਂਦੀ ਹੈ, ਦਸ ਦਿਨ ਫੇਰ ਨਹੀਂ ਆਉਂਦੀ।
ਹੂੰ ਹੂੰ।
ਇੱਥੋਂ ਕੀ ਬੰਦਾ ਕੀ ਕਰੇ? ਜੇ ਉੱਥੇ ਕਿ ਪਲਾਟ ਵੰਡੇ ਤੇ ਪਲਾਟਾਂ ਦੇ ਮਗਰ ਚੱਲ ਜਾਂਦੇ ਆ ਕਿ ਕਦੀ ਕਦੀ ਮੂਸਲਾਂ ਦੇ ਓਲੇ ਉਗਦੇ ਆ, ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਆ। ਹਾਲੇ ਥੋੜਾ ਦਿਨ ਹੋਇਆ, ਪਹਿਲਾਂ ਇੱਕ ਦੀ ਦਰਦ ਹੋਈ ਆ, ਹੁਣ ਦੂਜੇ ਦੀ ਹੋ ਗਈ ਹੈ। ਕੀ ਬੰਦਾ?
ਤੁਹਾਡੇ ਭਰਾ ਦੀ ਫਿਰ ਡੈਥ ਜਿਹੜੀ ਓਵਰਡੋਜ਼ ਨਾਲ ਹੋਈ?
ਹਾਂਜੀ।
ਕਿੰਨੇ ਚਿਰ ਤੋਂ ਆਦੀ ਸੀ ਇਹ ਨਸ਼ੇ ਕਰਨ ਦਾ?
ਤਿੰਨ ਮਹੀਨੇ ਹੋ ਗਏ ਜੀ।
ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਇਹ ਬਹੁਤ ਦੁਖਦਾਇਕ ਘਟਨਾ ਹੈ। ਤੇ ਮੇਰੀ ਜੋ ਬੇਨਤੀ ਹੈ ਇਹ ਸਰਕਾਰ ਨੂੰ ਵੀ, ਪਿੰਡ ਵਾਸੀਆਂ ਨੂੰ ਵੀ ਕਿ ਇਹਦੇ ਲਈ ਆਪਾਂ ਕੁਝ ਸੋਚੀਏ ਤੇ ਇਸ ਨਸ਼ੇ ਨੂੰ ਜੋ ਜਵਾਨੀ ਬਰਬਾਦ ਕਰ ਰਿਹਾ ਹੈ, ਇਹਨੂੰ ਪਿੰਡ ਦੇ ਵਿੱਚੋਂ ਆਪਾਂ ਦੂਰ ਕਰੀਏ। ਸਾਰੇ ਨੌਜਵਾਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਦੇ ਵਿੱਚੋਂ ਸਾਨੂੰ ਕੁਝ ਨਹੀਂ ਲੱਭਣਾ। ਆਓ ਆਪਣਾ ਜੀਵਨ ਬਚਾਈਏ, ਆਪਣੀ ਜਵਾਨੀ ਬਚਾਈਏ, ਆਪਣੇ ਪਰਿਵਾਰ ਬਚਾਈਏ ਤੇ ਇਸ ਨਸ਼ੇ ਨੂੰ ਛੱਡ ਕੇ ਇੱਕ ਚੰਗਾ ਤੇ ਆਰਾਮ ਭਰਿਆ ਜੀਵਨ ਬਤੀਤ ਕਰੀਏ।
ਕੀ ਕਾਰਨ ਕੀ ਲੱਗਦਾ ਜਿਹੜਾ ਨੌਜਵਾਨ ਇਸ ਨਸ਼ੇ ਦੇ ਦਲਦਲ ਵਿੱਚ ਜਿਹੜਾ ਫਸਦਾ ਹੀ ਆ ਰਹੇ ਨੇ?
ਇਹ ਵੇਖ- ਮੇਰੇ ਖਿਆਲ 'ਚ ਵੇਖੋ ਵੇਖੀ ਲੱਗੀ ਜਾਂਦੇ ਨੇ ਨੌਜਵਾਨ, ਇੱਕ ਦੂਜੇ ਵੱਲ ਵੇਖ ਕੇ, ਮੈਂ ਉਹਦੇ ਵੱਲ ਵੇਖ ਕੇ ਲੱਗ ਪਿਆ, ਉਹ ਮੇਰੇ ਵੱਲ ਵੇਖ ਕੇ ਲੱਗ ਪਿਆ। ਇਸ ਤਰ੍ਹਾਂ ਹੀ ਚੱਲ ਸੋ ਚੱਲ ਸਾਡੇ ਪਿੰਡ 'ਚ ਤੇ ਬਹੁਤ ਮਾੜਾ ਹਾਲ ਹੋ ਗਿਆ ਹੈ ਇਸ ਅਲਾਮਤ ਨੂੰ ਆਈ ਨੂੰ। ਘੱਟ ਤੋਂ ਘੱਟ ਵੀ ਪੰਜਾਹ ਸੱਠ ਨੌਜਵਾਨ ਬੱਚੇ ਰੋਜ਼ ਅਸੀਂ ਦੇਖਦੇ ਹਾਂ ਜਿਹੜੇ ਇਸ ਗੰਦੀ ਕਰਤੂਤ ਦਾ ਸ਼ਿਕਾਰ ਹੋ ਰਹੇ ਨੇ।
ਲੱਗਦਾ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਨਸ਼ੇ ਨੂੰ ਖਤਮ ਕਰਨ ਵਿੱਚ ਜਿਹੜੀ ਅਸਮਰੱਥ ਨਜ਼ਰ ਆ ਰਹੀਆਂ?
ਅਸਮਰਥ ਨੇ ਜੀ। ਕੋਈ ਕੋਈ ਪੁਲਿਸ ਵਾਲੇ ਆਉਂਦੇ ਨੇ, ਵੇਖ ਕੇ ਚਲੇ ਜਾਂਦੇ ਨੇ। ਉਹਨਾਂ ਦੇ ਕੀ ਵੱਸ ਦੀ ਕੀ ਗੱਲ ਹੈ, ਉਹਨਾਂ ਨੂੰ ਵੇਖ ਕੇ ਭੱਜ ਨੱਠ ਜਾਂਦੇ ਨੇ। ਇਹ ਪੁਲਿਸ ਦੇ ਵੀ ਵੱਸ ਦੀ ਗੱਲ ਨਹੀਂ ਰਹੀ। ਇਹ ਸਾਡਾ ਆਪਣਾ ਹੀ ਮਨ ਸ਼ੁੱਧ ਹੋਏ ਤੇ ਅਸੀਂ ਇਸ ਲਾਮਤ ਤੋਂ ਦੂਰ ਹੋ ਸਕਦੇ ਹਾਂ।
ਮੈਂ ਜੀ ਮੈਂਬਰ ਪੰਚਾਇਤ ਰਮਾ ਤਲਵੰਡੀ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ, ਇਸੇ ਤਰ੍ਹਾਂ ਸਾਡੇ ਪਿੰਡ ਦਾ ਵੀ ਬੁਰਾ ਹਾਲ ਆ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ, ਤੁਸੀਂ ਨੌਕਰੀਆਂ ਕਰਦੇ ਜੇ, ਤੁਸੀਂ ਫੇਰੇ ਤੇਰੇ ਮਾਰਿਆ ਕਰੋ। ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ, ਪੁਲਿਸ ਵਾਲੇ ਆਏ ਨੇ, ਉਹ ਕੋਈ ਕਾਰਵਾਈ ਨਹੀਂ ਕਰਕੇ ਗਏ। ਪੰਚਾਇਤ ਚਾਹੁੰਦੀ ਸੀ ਕੋਈ ਕਾਰਵਾਈ ਕਰਨ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਬਿਨਾਂ ਕਾਰਵਾਈ ਕਰਨ ਤੋਂ ਚਲੇ ਗਏ ਨੇ। ਤੇ ਆਪਾਂ ਨੌਜਵਾਨਾਂ ਦੇ ਅੱਗੇ ਵੀ ਜਿਹੜੀ ਬੇਨਤੀ ਕਰਨੀ ਹੈ ਵੀ ਜਿਹੜੇ ਸਾਡੇ ਪਿੰਡ ਦੇ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ। ਜੇ ਆਪਾਂ ਇਕੱਲੇ ਇਕੱਲੇ ਦਾ ਨਾਂ ਲਿਖਾਵਾਂਗੇ ਜਾ ਕੇ, ਤੇ ਜੇ ਇਹ ਇਹ ਕੰਮ ਕਰਨੋਂ ਨਾ ਹਟੇ। ਪ੍ਰਸ਼ਾਸਨ ਅੱਗੇ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ, ਭਗਵੰਤ ਮਾਨ ਅੱਗੇ ਵੀ ਮੈਂ ਇੱਕ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ, ਲੋਕਾਂ ਦੇ ਮੁੰਡੇ ਬਚਾ ਲਓ। ਤੁਸੀਂ ਜਿਹੜਾ ਸੀ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬ- ਬੰਦ ਕਰਾਂਗੇ, ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ, ਘਟਿਆ ਨਹੀਂ, ਅੱਗੇ ਨਾਲੋਂ ਵਧਿਆ ਵਾ ਨਸ਼ਾ ਜਦੋਂ ਦੀ ਇਹ ਆਮ ਪਾਰਟੀ ਸਰਕਾਰ ਬਣੀ ਆ। ਮੈਂ ਵੀ ਆਮ ਪਾਰਟੀ ਦਾ ਮੈਂਬਰ ਆ, ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਇਹ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ। ਤੇ ਅਸੀਂ ਪਿੰਡ ਅੱਗੇ ਬੇਨਤੀ ਕਰਦੇ ਹਾਂ ਪਿੰਡ ਵਾਲੇ ਸਾਰੇ ਨਗਰ ਵੱਲੋਂ ਕਿ ਸਾਡੇ ਪਿੰਡ ਵਿੱਚ ਥੋੜ੍ਹਾ ਮਿਹਰ ਭਰਿਆ ਹੱਥ ਰੱਖੋ ਪੁਲਿਸ ਵਾਲਿਓ, ਤੇ ਥੋੜ੍ਹਾ ਬਹੁਤਾ ਆਣ ਕੇ ਇੱਥੇ ਫੇਰਾ ਗੇੜਾ ਮਾਰਿਆ ਕਰੋ। ਤੇ ਇਹਨਾਂ ਜਿਹੜੇ ਵੇਚਦੇ ਨੇ ਉਹਨਾਂ ਨੂੰ ਫੜੋ, ਜਿਹੜੇ ਪੀਣ ਵਾਲੇ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ, ਉਹਨਾਂ ਦੇ ਅੱਗੇ ਵੱਸ ਦੀ ਗੱਲ ਨਹੀਂ ਆ, ਪਰ ਜਿਹੜੇ ਵੇਚਦੇ ਨੇ ਉਹਨਾਂ ਦੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਇਹ ਸਾਡੀ ਮੰਗ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।